ਹਰ ਦਿਨ ਧੁੰਦ ਦੇ ਕਾਰਨ ਕਈ ਹਾਦਸੇ ਜਿਹੜੇ ਉਹ ਸਾਹਮਣੇ ਆਉਂਦੇ ਨੇ। ਇੱਕ ਹਾਦਸਾ ਕੁਝ ਦਿਨ ਪਹਿਲਾਂ ਇਸੇ ਜਗ੍ਹਾ ਤੋਂ ਥੋੜ੍ਹੀ ਦੂਰੀ ਦੇ ਉੱਤੇ ਸਾਹਮਣੇ ਆਇਆ ਸੀ ਕਿ ਕਿੰਨੂਆਂ ਦੇ ਨਾਲ ਭਰਿਆ ਹੋਇਆ ਟਰਾਲਾ ਜਿਹੜਾ ਇੱਕ ਕਾਰ ਦੇ ਉੱਪਰ ਪਲਟ ਜਾਂਦਾ ਹੈਗਾ। ਤਾਂ ਹੁਣ ਇੱਕ ਹੋਰ ਹਾਦਸਾ ਜਿਹੜਾ ਉਹ ਸਾਹਮਣੇ ਆਇਆ ਹੈਗਾ, ਜਿੱਥੇ ਕਿ ਓਵਰਲੋਡ ਟਰੈਕਟਰ ਅ, ਟਰਾਲੀ ਜਿਸ ਦੇ ਵਿੱਚ ਪਰਾਲੀ ਦੀਆਂ ਗੱਠਾਂ ਲੱਦੀਆਂ ਹੋਈਆਂ ਸੀ, ਉਹ ਰਸਤੇ ਦੇ ਹਾਈਵੇ ਦੇ ਉੱਪਰ ਆ ਰਿਹਾ ਸੀਗਾ, ਤਾਂ ਇੱਕ ਟਰਾਲਾ ਜਿਹੜਾ ਉਸ ਨੂੰ ਫੇਟ ਮਾਰਦਾ ਹੈਗਾ। ਤਾਂ ਟਰਾਲਾ ਫੇਟ ਮਾਰ ਕੇ ਲੰਘ ਜ਼ਰੂਰ ਜਾਂਦਾ ਹੈਗਾ, ਪਰ ਉਸਦੇ ਮਾ ਪਲਟਣ ਦੇ ਨਾਲ ਨਾਲ ਹੀ ਮਗਰ ਆ ਰਿਹਾ ਇੱਕ ਹੋਰ ਬਾਜਰੀ ਦਾ ਭਰਿਆ ਹੋਇਆ ਟਰਾਲਾ ਉਸ ਨੂੰ ਬਚਾਉਂਦੇ ਬਚਾਉਂਦੇ ਜਿਹੜਾ ਪਲਟ ਜਾਂਦਾ ਹੈਗਾ। ਫਿਲਹਾਲ ਜਿਹੜੇ ਟਰੈਕਟਰ ਦੇ ਉੱਪਰ ਸਵਾਰ ਲੋਕ ਸੀ, ਉਹਨਾਂ ਦੀ ਜਾਨ ਮਾਲ ਦਾ ਜਿਹੜਾ ਅ, ਨੁਕਸਾਨ ਤਾਂ ਨਹੀਂ ਹੋਇਆ, ਪਰ ਜਿੰਨਾ ਅ, ਮ- ਨੁਕਸਾਨ ਹੋਇਆ ਉਹ ਪਰਾਲੀ ਦੀਆਂ ਗੱਠਾਂ ਦਾ ਹੋਇਆ। ਤੁਸੀਂ ਤਸਵੀਰਾਂ ਦੇਖ ਸਕਦੇ ਹੋਗੇ। ਅਤੇ ਦੂਜੇ ਪਾਸੇ ਜਿਹੜਾ ਉਹਨਾਂ ਲੋਕਾਂ ਦੀ ਜਾਨ ਬਚਾਉਂਦੇ ਹੋਏ ਜਿਹੜਾ ਟਰਾਲਾ ਸੀ ਉਹ ਬਜਰੀ ਦਾ ਭਰਿਆ ਹੋਇਆ, ਉਹ ਅ, ਦੂਜੇ ਪਾਸੇ ਜਾ ਕੇ ਜਿਹੜਾ ਉਹ ਪਲਟ ਜਾਂਦਾ ਹੈਗਾ। ਸੋ ਟੱਕਰ ਮਾਰਨ ਵਾਲਾ ਜਿਹੜਾ ਟਰਾਲਾ ਸੀ ਉਹ ਇੱਥੋਂ ਅੱਗਿਓਂ ਲੰਘ ਜਾਂਦਾ ਹੈਗਾ ਅਤੇ ਦੂਜਾ ਮਗਰ ਆਉਂਦਾ ਹੋਇਆ ਟਰਾਲਾ ਜਿਹੜਾ ਉਹ ਪਲਟ ਜਾਂਦਾ ਹੈਗਾ। ਸੋ ਇਸ ਤਰੀਕੇ ਦੇ ਹਾਦਸੇ ਜਿਹੜੇ ਧੁੰਦ ਦੇ ਕਾਰਨ, ਸੰਘਣੀ ਧੁੰਦ ਦੇ ਕਾਰਨ ਦੇਖਣ ਨੂੰ ਜਿਹੜੇ ਉਹ ਮਿਲਦੇ ਨੇ। ਵੱਖੋ ਵੱਖਰੇ ਹਾਦਸੇ ਜਿਹੜੇ ਸਾਹਮਣੇ ਆਉਂਦੇ ਰਹਿੰਦੇ ਨੇ। ਸੋ ਮੌਕੇ ਦੇ ਉੱਪਰ ਜਿਹੜਾ ਐਸ ਐਫ ਐਸ ਐਫ ਦੀ ਟੀਮ ਜਿਹੜੀ ਉਹ ਪਹੁੰਚੀ ਹੈਗੀ। ਸੋ ਉਹਨਾਂ ਨੇ ਜਿਹੜਾ ਬਾਅਦ ਦੇ ਵਿੱਚ ਇਸ ਪਰਾਲੀ ਨੂੰ ਪਾਸੇ ਕਰਾ ਕੇ ਨੈਸ਼ਨਲ ਹਾਈਵੇ ਖੁਲ੍ਹਵਾਇਆ ਅਤੇ ਲੋਕਾਂ ਨੂੰ ਆਉਣ ਜਾਣ ਦੇ ਲਈ ਜਿਹੜਾ ਉਹ ਰਸਤਾ ਬਣਾ ਕੇ ਦਿੱਤਾ ਗਿਆ, ਕਿਉਂਕਿ ਧੁੰਦ ਦੇ ਕਾਰਨ ਹੋਰ ਵੀ ਜੇਕਰ ਜਾਮ ਲੱਗਦਾ ਤਾਂ ਵੱਡੇ ਹਾਦਸੇ ਹੋ ਸਕਦੇ ਸੀ।
सिंह, महावीर सिंह।
महावीर सिंह, कहाँ से आ रहे हो और कहाँ जा रहे हो?
हाँ, मैं मैं पठानकोट से आ रहा था और बठिंडे जा रहा था।
क्रैशर से ये अ, बजरी
हाँ, बज क्रेशर लेके आया बजरी।
बठिंडा लेके जा रहे हो?
हाँ, बठिंडा।
क्या हुआ फिर रास्ते में, पलटा कैसे है?
रास्ते में ये ट्रैक्टर वाला अचानक आ गया मेरे साथ आगे, इसकी पता नहीं है कौन साइड दबाया, कैसे होया, वो इस तरफ चल रहा था, इधर आ गया।
हाँ हाँ।
इसको बचाने के लिए दो बंदे थे, मैं सोचा ये जान से चले जाएगा, इसको बचाने के लिए मैं मेरी गाड़ी गिरा दिया।
इसको ये बोल रहा है ट्रॉले वाला साइड मार के भाग गया, ये अनबैलेंस हो गया, उसको बचाते बचाते तुम्हारा भी।
अब वो वो तो मेरे को पता नहीं है, वो पूरा डिवाइडर कूद के आ गया इधर गाड़ी, पूरा डिवाइडर क्रॉस ही कर लिया गाड़ी ने, ट्रैक्टर वाला पूरा डिवाइडर क्रॉस कर लिया।
हाँ हाँ हाँ।
फिर मैं भी इसकी जान बचाने के लिए मैं मेरी गाड़ी को गिरा दिया।
ट्रॉली को बचाते बचाते तेरा भी पलट।
हाँ, ट्रॉली भी दो बंदे थे, अब इसको बचाने के चक्कर में मैं मेरी गाड़ी,
तो वो जो ट्रॉले वाला साइड मार के गया इसको, वो नहीं पकड़ा गया? वो भाग गया, भाग गया,
वो पता नहीं है, मैं तो देखा ही नहीं, वो पता ही नहीं, मैंने देखा ही नहीं भाई। मैं भाई पता नहीं है मा, साइड मारा नहीं मारा, मेरे को तो पता नहीं है, मैं तो देखा नहीं, मैं मेरी साइड यही पूरा एकदम
मार मार के भाग गया बस। नहीं, ये सिक्योरिटी फोर्स वाले आए हैं ना, सड़क सुरक्षा वाले, ये भी कहते हैं साइड मार के गया।
इसको इसको तो, इसको तो मैं बुलाया, अभी आया दस मिनट है, मैं अभी बुलाया इसको तो, पहला मैं कुछ नहीं देखा, मैं तो इधर अभी बुलाया हूँ।
हाँ, तो कितना नुकसान हुआ होगा?
कम से कम हो गया लाख डेढ़ लाख का तो हो गया।
ये अ, मतलब क्रैशर वालों का ही है सारा?
क्रेशर वाले को तो अलग है, मेरी गाड़ी गाड़ी का हो गया।
गाड़ी का ही लाख का नुकसान क्या क्या गया है?
हाँ हाँ, ये फिफ्टी बिल टूट गया कम से कम पचास साठ हजार का तो।
हाँ हाँ,
फिफ्टी बिल वो घोड़े वाले फिफ्टी बिल वो रहा।
वो भी टूट गया।
हाँ, और इस तरफ खाली साइड पूरी बॉडी टूट गई।
हाँ,
घटू घट बोला हूँ लाख डेढ़ लाख का नुकसान, ज़्यादा तो पता नहीं, ज़्यादा ही हो सकता है।
ਠੀਕ।
ਸੁਖਬੀਰ ਸਿੰਘ ਜੀ, ਫਿਰੋਜ਼ਪੁਰ ਤੋਂ ਜੀ।
ਕਿੱਥੋਂ ਆ ਰਿਹਾ ਇਹ? ਇਹ ਪਰਾਲੀ ਕਿਹਦੀ ਹੈ
ਇਹ ਪਠਾਨਕੋਟ ਜਾ ਰਹੀ ਜੀ ਫੈਕਟਰੀ 'ਚ।
ਤੇ ਕੀ ਗੱਲ ਹੋਈ ਹੈ?
ਘੋੜੇ ਵਾਲੇ ਨੇ ਸਾਈਡ ਮਾਰੀ ਆ ਜੀ, ਘੋੜੇ ਵਾਲਾ ਨਿਕਲ ਗਿਆ ਹੈ, ਉਹਦਾ ਕੋਈ ਕਸੂਰ ਨਹੀਂ, ਜਾਂ ਉਹ ਆਪਦੀ ਜਾਨ ਬਚਾਉਣ ਦੇ ਚੱਕਰ 'ਚ ਉਹ ਗੱਡੀ ਤਾਂ ਪਲਟ ਗਈ ਹੈ।
ਕੰਨੂ ਬਚਾਉਂਦੇ ਬਚਾਉਂਦੇ ਉਹ ਵੀ ਪਲਟ ਗਈ ਹੈ ਬਜਰੀ ਵਾਲੀ ਵੀ।
ਹਾਂਜੀ,
ਕਿੰਨਾ ਕੁ ਨੁਕਸਾਨ ਹੋਇਆ?
ਮੇਰਾ ਤਾਂ ਸੱਤ ਹਜ਼ਾਰ ਦਾ ਥੱਲੇ ਆ ਗਿਆ ਜੀ, ਮੈਂ ਤਿੰਨ ਹਜ਼ਾਰ ਹੁਣ ਤੇ ਚਾਰ ਹਜ਼ਾਰ ਦਾ ਅੱਗੇ ਆਇਆ। ਗਰੀਬ ਅਸੀਂ ਬੰਦੇ ਆ, ਟਰਾਲਾ ਵੀ ਕਿਰਾਏ ਤੇ ਹੀ, ਟਰੈਕਟਰ ਵੀ ਕਿਰਾਏ ਤੇ ਆ, ਪਹਿਲਾ ਗੇੜਾ ਮੇਰਾ।
ਤੇ ਲੇਬਰ ਪਈ ਹੈ ਸੱਤ ਹਜ਼ਾਰ ਰੁਪਏ ਲੱਦ ਕੇ ਮੰਨ ਲਓ ਦੁਬਾਰਾ ਲੱਦੀ ਜਾ ਰਹੀ ਹੈ।
ਸੱਤ ਹਜ਼ਾਰ ਤਾਂ ਲੇਬਰ ਹੀ ਪੈ ਗਈ ਆ ਜੀ। ਹਾਂਜੀ ਹਾਂਜੀ।
ਠੀਕ ਹੈ, ਪਠਾਨਕੋਟ ਜਾਣਾ ਹੁਣ?
ਗਿਆਰਾਂ ਵਜੇ ਸਾਨੂੰ ਕੰਟਰੋਲ ਰੂਮ ਤੋਂ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਐਕਸੀਡੈਂਟ ਹੋਇਆ ਹੈ ਔਜਲੇ ਬਾਈਪਾਸ 'ਤੇ।
ਹਾਂ
ਆ ਕੇ ਦੇਖਿਆ ਤਾਂ ਇੱਕ ਪਰਾਲੀ ਵਾਲੀ ਟਰਾਲੀ ਅਤੇ ਬਜਰੀ ਨਾਲ ਲੋਡਡ ਸੀਗਾ ਘੋੜਾ, ਉਹਨਾਂ ਦੀ ਆਪਸ ਵਿੱਚ ਟੱਕਰ ਟੱਕਰ ਹੋਈ ਹੈ।
ਹਾਂ
ਤਾਂ ਆ ਕੇ ਮੌਕੇ ਦਾ ਜਾਇਜ਼ਾ ਲਿਆ ਗਿਆ ਤਾਂ ਕਿਸੇ ਦਾ ਵੀ ਜਾਨੀ ਨੁਕਸਾਨ ਨਹੀਂ ਹੋਇਆ, ਕਿਸੇ ਦੇ ਕੋਈ ਸੱਟ ਨਹੀਂ ਲੱਗੀ, ਬਟ ਮਾਲੀ ਨੁਕਸਾਨ ਦੋਨਾਂ ਧਿਰਾਂ ਦਾ ਹੋਇਆ ਹੈ।
ਹਾਂ
ਇਹਨਾਂ ਦੀ ਪਰਾਲੀ ਖਿੱਲਰਨ ਕਰਕੇ ਇੱਥੇ ਜਿਹੜੀ ਬੈਲਟਾਂ ਸੀਗੀਆਂ ਪਰਾਲੀ ਦੀਆਂ, ਉਹ ਖੁੱਲ੍ਹ ਗਈਆਂ, ਇਸ ਕਰਕੇ ਰੋਡ ਕਾਫੀ ਬਲੋਕ ਹੋ ਗਿਆ। ਅਸੀਂ ਟ੍ਰੈਫਿਕ ਨੂੰ ਸੁਚਾਰੂ ਢੰਗ ਨਾਲ ਚਲਾਉਣ ਲਈ ਰੋਡ ਪਹਿਲਾਂ ਤਾਂ ਓਪਨ ਕਰਵਾਇਆ ਅਤੇ ਸਾਰਿਆਂ ਨੂੰ ਚੈੱਕ ਵੀ ਕੀਤਾ, ਕਿਸੇ ਦੇ ਕੋਈ ਸੱਟ ਸੱਟ ਨਹੀਂ ਲੱਗੀ।
ਗੱਡੀਆਂ ਪਰੇ ਕਰਾਈਆਂ ਗਈਆਂ ਫਿਰ ਸੜਕ ਤੋਂ,
ਗੱਡੀਆਂ ਵੀ ਪਰੇ ਕਰਵਾ ਦਿੱਤੀਆਂ ਅਤੇ ਪਰਾਲੀ ਵੀ ਸਾਈਡ ਕਰਵਾ ਦਿੱਤੀ ਹੈ ਅਤੇ ਰੋਡ ਨੋਰਮਲ ਸਟਾਰਟ ਕਰਵਾ ਦਿੱਤਾ ਹੈ ਕਿ ਟ੍ਰੈਫਿਕ ਨੋਰਮਲੀ ਹੁਣ ਚੱਲ ਰਹੀ ਹੈ। ਬਾਕੀ ਦੋਨਾਂ ਧਿਰਾਂ ਦਾ ਜੋ ਮਾਲੀ ਨੁਕਸਾਨ ਹੋਇਆ ਉਹਨਾਂ ਦਾ ਜੋ ਵੀ ਕੰਪਰੋਮਾਈਜ਼ ਕਰਵਾਉਣਾ ਹੈ ਜਾਂ ਜੋ ਵੀ ਉਹਨਾਂ ਨੇ ਕਾਰਵਾਈ ਕਰਵਾਉਣੀ ਹੈ, ਉਹਦੇ ਲਈ ਥਾਣਾ ਤਿੱਬੜ ਨੂੰ ਨੋਟ ਕਰਵਾ ਦਿੱਤਾ ਗਿਆ।
ਆਪਸ 'ਚ ਬੈਠ ਕੇ ਕਰ ਲੈਣਗੇ। ਥਾਣਾ ਤਿੱਬੜ ਪੈਂਦਾ।
ਹਾਂਜੀ ਹਾਂਜੀ
ਤੇ ਬਜਰੀ ਨਾਲ ਭਰਿਆ ਸੀ ਟਰੱਕ?
ਹਾਂਜੀ, ਟਰੱਕ ਬਜਰੀ ਨਾਲ ਲੋਡਡ ਸੀ।
ਬਜਰੀ ਵੀ ਖਿੱਲਰੀ ਹੋਣੀ।
ਹਾਂਜੀ, ਥੋੜ੍ਹਾ ਸਾਈਡ ਤੇ ਟਰੱਕ ਜਿਹੜਾ ਰੋਡ ਤੋਂ ਸਾਈਡ 'ਤੇ ਹੀ ਹਿੱਲ ਰਹੀ ਬਜਰੀ, ਅਤੇ ਬਜਰੀ ਕਰਕੇ ਰੋਡ 'ਤੇ ਕੋਈ ਟ੍ਰੈਫਿਕ ਨੂੰ ਪ੍ਰਭਾਵ ਨਹੀਂ ਪਿਆ। ਰੋਡ ਜਿਹੜਾ ਬਲੋਕ ਹੋਇਆ ਉਹ ਪਰਾਲੀ ਦੀ ਬੈਲਟ ਖੁੱਲ੍ਹਣ ਕਰਕੇ ਹੋਇਆ ਪ੍ਰਭਾਵਿਤ ਕਾਫੀ ਟ੍ਰੈਫਿਕ, ਬਟ ਉਹ ਵੀ ਕਰਵਾ ਦਿੱਤੀ ਗਈ ਹੈ ਠੀਕ, ਅਤੇ ਹੁਣ ਸਭ ਸਾਰੇ ਹਾਲਾਤ ਨੋਰਮਲ ਨੇ।
ਟਰੱਕ ਜਿੱਦਾਂ ਪਲਟਿਆ, ਕੋਈ ਸੱਟ ਤੇ ਨਹੀਂ ਲੱਗੀ?
ਨਹੀਂ ਨਹੀਂ, ਸੱਟ ਕਿਸੇ ਦੇ ਵੀ ਕੋਈ ਨਹੀਂ ਲੱਗੀ, ਕਿਸੇ ਦਾ ਵੀ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਕੋਈ ਸੱਟ ਨਹੀਂ ਲੱਗੀ ਬਿਲਕੁਲ ਹੀ।